ਕਹਿੰਦੇ ਕਿ ਸਵੇਰ ਸ਼ਾਮ ਅੱਖ ਦੇ ਮੂਹਰੇ ਹੁੰਦੇ ਦੇਖੇ ਕਾਰੇ ਆ, ਵਿਗੜੀ ਹੋਈ ਤਕਦੀਰ ਉੱਤੋਂ ਵਕਤ ਦੇ ਹੱਥੋਂ ਮਾਰੇ ਆ, ਉੱਤੋਂ ਵਕਤ ਦੇ ਹੱਥੋਂ ਮਾਰੇ ਆ। ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਸਾਥੀਓ, ਇਸ ਸਮੇਂ ਅਸੀਂ ਪਿੰਡ ਸੈਂਦਪੁਰ ਅਤੇ ਕਨੌਨ ਦੀ ਹੱਦ ਤੇ ਮੌਜੂਦ ਹਾਂ। ਲੁੱਕ ਪਲਾਂਟ ਜਿਹੜਾ ਕਹਿੰਦੇ ਇੱਥੇ ਨੇੜੇ, ਲੁੱਕ ਪਲਾਂਟ ਨੇੜੇ ਆ ਬਿਲਕੁਲ। ਔਰ ਇਹ ਇੱਧਰ ਪਿੱਛੇ ਭਰਾ ਨੇ ਕਨੌਨ ਪਿੰਡ ਤੋਂ, ਇਹ ਕਹਿੰਦੇ ਕਿ ਨਜਾਇਜ਼, ਇਹਨਾਂ ਦੇ ਕਹਿਣ ਦੇ ਮੁਤਾਬਕ ਨਜਾਇਜ਼ ਮਾਈਨਿੰਗ ਹੋ ਰਹੀ ਹੈ। ਇਹਨਾਂ ਦੀ ਗੱਲਬਾਤ ਸਮਝੀਏ ਤਾਂ ਇਹ ਵੀ ਪਤਾ ਲੱਗਦਾ, ਕਹਿੰਦੇ ਕਿ ਹੜ੍ਹ ਆਇਆ ਤਾਂ ਹੈ ਨਹੀਂ, ਪਰ ਜਿਸ ਤਰੀਕੇ ਧੜੱਲੇ ਨਾਲ ਮਾਈਨਿੰਗ ਹੋ ਰਹੀ ਹੈ ਉਹਦੇ ਨਾਲ ਹੜ੍ਹ ਆ ਸਕਦਾ ਤੇ ਆ ਜਿਹੜੇ ਅੱਗੇ ਪਿੰਡ ਆ ਇਹਨਾਂ ਦਾ ਬਹੁਤ ਨੁਕਸਾਨ ਹੋਵੇਗਾ। ਬਾਕੀ ਪੂਰੀ ਗੱਲ ਪਿੰਡ ਵਾਸੀ ਇੱਥੇ ਮੌਜੂਦ ਆ, ਸਰਪੰਚ ਸਾਹਿਬ ਵੀ ਪਿੰਡ ਦੇ ਮੌਜੂਦ ਨੇ, ਇਹਨਾਂ ਤੋਂ ਗੱਲਬਾਤ ਜਾਣਦੇ ਹਾਂ। ਹਾਲਾਂਕਿ ਇਸ ਤੋਂ ਪਹਿਲਾਂ ਇੱਥੇ ਇੱਕ ਫੋਰਚੂਨਰ ਗੱਡੀ ਖੜੀ ਸੀਗੀ, ਉਹ ਠੇਕੇਦਾਰਾਂ ਦੀ, ਉਹ ਚਲੇ ਗਏ ਜਦੋਂ ਅਸੀਂ ਆਏ ਆ। ਜੋ ਆਪਣਾ ਪੱਖ ਰੱਖਣਾ ਚਾਹੁੰਦੇ ਸੀ ਉਹਨਾਂ ਦਾ ਪੱਖ ਵੀ ਜ਼ਰੂਰ ਰੱਖਾਂਗੇ। ਪਹਿਲਾਂ ਭਾਜੀ ਤੁਸੀਂ ਗੱਲਬਾਤ ਕਰੋਗੇ ਜੀ?
ਦੱਸੋ ਸਰ ਜੀ। ਮੇਰਾ ਨਾਮ ਜਤਿੰਦਰ ਸਿੰਘ ਜੀ, ਮੇਰਾ ਪਿੰਡ ਸੈਦਪੁਰ ਕਲਾਂ ਵਾਸੀ, ਮੈਂ ਸੈਦਪੁਰ ਕਲਾਂ ਦਾ ਜੀ। ਸਰ ਜੀ, ਇੱਥੋਂ ਲੱਗ ਕੇ ਧੁਰ ਤੱਕ ਮੇਰੇ ਜ਼ਮੀਨ ਪੈਂਦੀ ਆ। ਬਿਲਕੁਲ ਮੇਰੇ ਪੱਠੇ ਵੀ ਵੱਢਣ ਯੋਗ ਨਹੀਂ ਰਹੇ, ਨਾ ਮੇਰੀ ਕਣਕ ਰਹੀ ਆ। ਮੇਰੇ ਘਰ ਦੇ ਵਿੱਚ ਕੱਪੜੇ ਨਹੀਂ ਮੈਂ ਸੁੱਕਣੇ ਪਾ ਸਕਦਾ ਜੀ। ਮੈਂ ਇਹਨਾਂ ਤੋਂ ਬਹੁਤ ਕਾਰਨ ਕੀ ਰੇਤੇ ਦੀ ਨਜਾਇਜ਼ ਮਾਈਨਿੰਗ ਹੋ ਰਹੀ ਆ ਜੀ।
ਕਾਰਨ
ਨਜਾਇਜ਼ ਮਾਈਨਿੰਗ ਹੋਣ ਕਰਕੇ ਨਾ ਅਸੀਂ ਕੱਪੜੇ ਸੁਕਾ ਸਕਦੇ ਹਾਂ, ਨਾ ਘਰ ਦੇ ਵਿੱਚ ਜੀ ਪੋਚਾ ਲਾਉਣੇ ਦੇ ਅੰਦਰ ਮਿੱਟੀ ਜਾ ਕੇ ਦੇਖ ਲਓ, ਮੈਂ ਤੁਹਾਨੂੰ ਪ੍ਰੂਫ ਵੀ ਕਰ ਦਿੰਦਾ ਜੀ, ਦੇਖ ਲਓ ਜਾ ਕੇ। ਬਿਲਕੁਲ ਅਸੀਂ ਰੋਕਿਆ ਹੈਗਾ, ਪਰਸੋਂ ਰੋਕੇ ਸੀਗੇ, ਮੁੜ ਕੇ ਫੇਰ ਚੱਲ ਪਿਆ। ਦਰਿਆ ਦੇ ਵਿੱਚ ਤੁਸੀਂ ਜੇ ਮੌਕਾ ਜਾ ਕੇ ਦੇਖ ਲਓ, ਜਿਹੜਾ ਪੋਕ ਲਾਈਨਾਂ ਨਾਲ 20-20 ਫੁੱਟ ਦੀ ਡੂੰਘਾਈ ਹੋ ਰਹੀ ਆ ਜੀ, 25 ਤੋਂ 30 ਫੁੱਟ।
ਅੱਛਾ, ਇੱਕ ਨਾ ਮੈਨੂੰ ਕਿਸੇ ਨੇ ਹੁਣ ਲੈਟਰ ਭੇਜੀ ਆ, ਉਹ ਕਹਿੰਦੇ ਕਿ ਜੀ ਅਸੀਂ ਤਾਂ ਜੀ ਪਰਮਿਸ਼ਨ ਲਈ ਆ, ਜਿਸ ਦਾ ਖੇਤ ਉਸ ਦੀ ਰੇਤ।
ਨਹੀਂ ਨਹੀਂ, ਬਿਲਕੁਲ ਇੱਥੇ ਪਰਮਿਸ਼ਨ ਜਿਹੜੀ ਹੈਗੀ ਆ ਜੀ, ਉਹ ਬਿਲਕੁਲ ਉਹ ਜਿਹੜੇ ਖੇਤ ਆ ਜੀ, ਉਹ ਬਿਲਕੁਲ ਨਜਾਇਜ਼ ਮਾਈਨਿੰਗ ਹੋ ਰਹੀ ਆ। ਬਿਲਕੁਲ ਉਹ ਖੇਤ ਉਹਨਾਂ ਦੇ ਹੈ ਨਹੀਂ ਗੇ ਜੀ।
ਆਪਾਂ ਇੱਕ ਵਾਰੀ ਮੌਕਾ ਵੀ ਦਿਖਾਈਏ, ਆ ਜਾਓ,
ਮੌਕਾ ਦੇਖ ਲਓ। ਹਾਂਜੀ,
ਮੌਕਾ ਥੋੜਾ ਜਿਹਾ ਦੂਰ ਜਾ ਕੇ ਆ ਜੀ ਇੱਥੋਂ।
ਆ ਜਾਓ।
ਆਹ ਬੰਨ ਦੇਖੋ ਜੀ, ਬੰਨ ਦਾ ਕੀ ਹਾਲ ਆ ਜੀ, ਗੱਲੀਆਂ ਖੜੀਆਂ ਬਿਲਕੁਲ।
ਇਹ ਬੰਨ ਆ।
ਹਾਂਜੀ, ਆਹ ਬੰਨ ਆ ਜੀ, ਆਹ ਦਰਿਆ ਕਿੰਨਾ ਨੇੜੇ ਆ ਗਿਆ ਜੀ ਬਸ।
ਕਿੰਨਾ ਨੇੜੇ ਆਇਆ ਆ ਦਰਿਆ, ਦੇਖ ਲਓ ਕੋਲੇ ਹੀ ਆ, ਇੱਕ ਖੇਤ ਦਾ ਫਰਕ ਆ ਬਸ।
ਅੱਛਾ, ਚੱਲ ਹੁਣ ਨਾ ਵੀ ਆਊਗਾ ਹੜ੍ਹ ਤਾਂ ਮੋਹਰੇ ਜੂਨ ਜੁਲਾਈ ਚ
ਹਾਂਜੀ, ਮੋਰਲੇ ਜੂਨ ਜੁਲਾਈ
ਹਾਂਜੀ ਹਾਂਜੀ, ਆਣਾ
ਫਿਰ
ਬਿਲਕੁਲ ਖਤਰਾ ਹੈ ਜੀ। ਅਸੀਂ ਤਾਂ ਬਿਲਕੁਲ ਇਹ ਮਾਇਨੇ ਬੰਦ ਹੋਣੀ ਚਾਹੀਦੀ ਹੈ ਜੀ, ਠੀਕ ਹੈ ਕਿ ਨਹੀਂ?
ਆਣਾ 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 ਹੀ ਆਣਾ ਆ।
ਉਸ ਵੇਲੇ ਅਸੀਂ ਲੋਕਾਂ ਨੂੰ ਅਪੀਲ ਕਰਦੇ ਕਿ ਮਿੱਟੀ ਲੈ ਕੇ ਆਓ।
ਅਪੀਲ ਕਰਨ ਦੇਖੋ, ਤੁਸੀਂ ਆਏ ਸਕੇ ਮਿੱਟੀ ਲੈ ਕੇ ਜਾਂਦੇ ਜੀ ਇੱਥੇ, ਫੇਰ ਮੁੜ ਕੇ ਕੋਈ ਨਹੀਂ ਵੋੜਦਾ ਜੀ, ਨਾ ਪ੍ਰਸ਼ਾਸਨ ਵੋੜਦਾ
ਭਾਜੀ, ਦਿਨ ਰਾਤ ਨਰੇਗਾ ਵਾਲੀਆਂ ਬੁੜੀਆਂ ਲਾ ਲਾ ਕੇ ਥੈਲੇ ਭਰੇ ਆ
ਨਾ ਪ੍ਰਸ਼ਾਸਨ ਵੋੜਦਾ ਜੀ, ਨਾ ਕੋਈ ਹੋਰ ਵੋੜਦਾ
ਸਾਡੀਆਂ ਮਾਵਾਂ ਲੱਗਦੀਆਂ ਜੀ ਇੱਥੇ ਆ ਕੇ, ਦੇਖੋ ਜੀ।
ਮਿੱਟੀ ਦੇ ਵਿੱਚ।
ਇੱਕ ਜਣਾ, ਇੱਕ ਜਣਾ, ਇੱਕ ਟਾਈਮ ਤੇ।
ਨਾ ਇੱਥੇ ਪ੍ਰਸ਼ਾਸਨ ਵੋੜਦਾ ਜੀ, ਹੋਰ ਕੋਈ ਨਹੀਂ ਵੋੜਦਾ ਹੈਗਾ ਜੀ। ਅਸੀਂ ਦਰਖਾਸਤ ਵੀ ਅੱਜ ਸਾਡੇ ਬੰਦੇ ਗਏ ਉਹ ਨਵਾਂਸ਼ਹਿਰ ਐਸਐਸਪੀ ਕੋ ਪੇਸ਼ ਹੋਣੇ ਸਾਡੇ ਪੰਚਾਇਤ ਦੇ ਪਿੰਡ ਤੇ ਹੋਰ ਬੰਦੇ ਇਲਾਕਾ ਪੱਧਰ ਤੇ ਜੀ, ਸੈਦਪੁਰ ਕਨੌੜ ਦੇ ਸੇਖਾ ਮਜਾਰਾ ਦੀ। ਜੇ ਨਾ ਹੋਏ ਤਾਂ ਕੱਲ ਨੂੰ ਪਰਮਿਸ਼ਨ ਲੈ ਕੇ ਜੀ ਅਸੀਂ ਜੀਟੀ ਰੋਡ ਜਾਮ ਕਰਨ ਦੀ ਸਾਡੀ ਉਹ ਬੇਨਤੀ ਹੋ ਰਹੀ ਹੈ ਜੀ, ਠੀਕ ਹੈ ਕਿ ਨਹੀਂ?
ਨਹੀਂ, ਮੈਂ ਸਰਦਾਰ ਸਾਹਿਬ ਉਹੀ ਗੱਲ ਕਰਦਾ ਕਿ ਅੱਜ ਤੋਂ 3 ਕੁ ਮਹੀਨੇ ਪਹਿਲਾਂ ਆਪਾਂ ਬੇਨਤੀਆਂ ਕੀਤੀਆਂ ਕਿ ਮਿੱਟੀ ਲੈ ਕੇ ਆਓ।
ਮੈਂ ਤਾਂ ਬਿਲਕੁਲ ਜੀ। ਹਾਂਜੀ, ਬੇਨਤੀਆਂ ਕੀਤੀਆਂ ਜੀ। ਹਾਂਜੀ
ਉਹ ਲੋਕ ਇਨਸਾਨੀਅਤ ਨਾਤੇ, ਅਸੀਂ ਲੋਕ ਉਹ ਇਨਸਾਨੀਅਤ ਨਾਤੇ ਇੱਥੇ ਆਏ ਆ।
ਹਾਂਜੀ, ਉਹ ਗਏ ਆ ਜੀ। ਹਾਂਜੀ ਹਾਂਜੀ, ਬਸ।
ਹੁਣ ਜਦ ਮਿੱਟੀ ਚੱਕ ਹੁੰਦੀ ਆ ਤਾਂ ਉਹ ਕੌਣ ਚੱਕਦਾ ਪਿਆ? ਇਹਦਾ ਮਤਲਬ ਲੋਕਾਂ ਦੇ ਘਰਾਂ ਚੋਂ ਸਮਾਨ ਚੱਕਿਆ ਜਾ ਰਿਹਾ।
ਹਾਂਜੀ ਹਾਂਜੀ ਹਾਂਜੀ, ਘਰਾਂ 'ਚ ਸਮਾਨ ਜਾ ਕੇ
ਟੁੱਟਣਾ ਨੁਕਸਾਨ ਵੀ ਆਪਣਾ ਹੀ ਹੈ ਜੀ।
ਫਿਰ ਲੋਕ ਤੁਹਾਨੂੰ ਸਵਾਲ ਨਹੀਂ ਕਰੂਗੇ ਕਿ ਉਦੋਂ ਤਾਂ ਮਿੱਟੀ ਪਾ ਕੇ ਸੀ, ਬੰਨ ਕੱਚਾ ਕਿੱਦਾਂ ਹੋ ਗਿਆ?
ਕਰਦੇ ਆ ਜੀ, ਇਸੇ ਕਰਕੇ ਤਾਂ ਆਏ ਆ ਜੀ।
ਇਸੇ ਗੱਲ ਤੋਂ ਇਹਨਾਂ ਨੂੰ ਰੋਕਣ ਡਏ ਆ ਵੀ ਇਸ
ਸਾਡੀ ਕੋਈ ਸੁਣਦੇ ਨਹੀਂ।
ਮਤਲਬ ਜਿਹੜੇ ਠੇਕੇਦਾਰ ਆ ਇੱਥੇ ਤੇ ਨਹੀਂ ਕੋਈ, ਮਤਲਬ ਚੰਡੀਗੜ੍ਹ ਦਾ ਆ, ਕੋਈ ਹਰਿਆਣੇ ਦਾ, ਕੋਈ ਕਿਤੇ ਦਾ ਆ।
ਹਰਿਆਣੇ ਤੋਂ ਆ ਕੇ ਬੱਚੇ ਜੀ ਕੋਈ
ਮਤਲਬ ਨਹੀਂ ਇੱਥੇ ਅਸੀਂ ਡੁੱਬ ਜੀ, ਅਸੀਂ ਮਰ ਜੀ, ਉਹਨਾਂ ਨੂੰ ਕੋਈ ਮਤਲਬ ਨਹੀਂ। ਰੇਤੇ ਤੇ ਮਤਲਬ ਆ, ਚਾਹੇ ਉਹ ਅੰਦਰੋਂ ਚੱਕਣ ਚਾਹੇ ਉਹ ਵਿੱਚੋਂ ਚੱਕਣ, ਬਸ।
ਅੱਛਾ, ਇੱਕ ਗੱਲ ਮੈਂ ਹੋਰ ਕਰਨੀ ਚਾਹੁੰਦਾ, ਮੈਂ ਹੈਰਾਨ ਹੋਇਆ ਇਹਨਾਂ ਦੀ ਮੈਨੂੰ ਕਾਲ ਆਈ, ਕਹਿੰਦੇ ਯਾਰ ਤੁਸੀਂ ਆ ਜਾਓਗੇ, ਨਜਾਇਜ਼ ਮਾਈਨਿੰਗ 'ਚ ਕੋਈ ਖਬਰ ਲਾਉਣ ਵੀ ਨਹੀਂ ਆਉਂਦਾ। ਮੈਂ ਕਿਹਾ ਭਰਾਵਾ ਅਸੀਂ ਕਿਹੜਾ ਉਹ ਫਿਲਮ ਵਾਲੀ ਗੱਲ ਹੈ, ਬੌਬੀ ਫਿਲਮ ਵਾਲੀ, ਕਿ ਹਮ ਅਭੀ ਕਮਰੇ ਮੇ ਬੰਦ ਹੋ ਗਏ, ਚਾਬੀ ਗੁੰਮ ਗਈ ਹੈ ਨਾ, ਉਹ ਤਾਂ ਗੱਲ ਹੀ ਹੈ ਨਹੀਂ। ਤੇ ਅਸੀਂ ਕੋਈ ਬੌਬੀ ਫਿਲਮ ਵਾਲੇ ਤਾਂ ਹੈ ਨਹੀਂ, ਜਾਂ ਅਸੀਂ ਕਿਹੜਾ ਕਿੰਨਾ ਸੌਦਾ ਕੀਤਾ 1.25 ਲੱਖ ਰੁਪਏ 'ਚ, ਤਾਂ ਬੇਫਿਕਰ ਹੋ।
ਕੋਈ ਨਹੀਂ ਬੋੜਿਆ ਇੱਥੇ, ਜਿੰਨੇ ਵੀ ਚੈਨਲ ਵਾਲੇ ਆ ਆਂਦੇ ਆ।
ਮੈਂਬਰ ਆ ਜੀ, ਅਸੀਂ 4 ਦਿਨ ਅੱਗੇ ਦੇਖੋ ਆ ਜਾ ਉਰੇ, ਤਾਂ ਕੀ ਹੋ ਗਿਆ? ਕਰ ਗੱਲ ਯਾਰ, ਕਿਹੜੀ ਗੱਲ ਐ ਹੋਈ ਸੀ ਦੱਸੋ ਕਿਹੜੀ ਗੱਲ?
ਜਾਇਜ਼ ਹੀ ਚੁੱਕ ਹੁੰਦਾ ਸਾਰਾ ਹੀ।
ਤੁਸੀਂ ਪੰਚਾਇਤ ਮੈਂਬਰ ਹੋ?
ਨਹੀਂ ਕਰਦੇ ਆ।
ਠੀਕ ਹੈ ਜੀ।
ਸੈਦਪੁਰ ਕਲਾਂ ਦੇ।
ਚਲੋ ਪਿੰਡ ਦੇ ਵਾਸੀ ਆ ਨਾ।
ਹਾਂਜੀ, ਵਿੱਚ ਪੈਂਦਾ ਇਹਨਾਂ ਦਾ ਰਕਬਾ, ਇੱਥੇ ਪੈਂਦਾ ਇਹ ਵੀ, ਇਹਦੇ ਵਿੱਚ ਹੀ ਆਉਂਦਾ, ਪੁਆਇੰਟਾਂ 'ਚ ਹੀ ਆਉਂਦਾ ਵੀ ਸੈਦਪੁਰ ਕਨੌਣ।
ਦੇਖੋ ਇੰਨੀ ਗੁੰਡਾ ਕਰਦੀ ਆ, ਕੱਲ ਮੈਨਿੰਗ ਵਾਲੀ ਗੱਡੀ ਆਈ ਆ, ਮੈਨਿੰਗ ਵਾਲੀ ਗੱਡੀ ਆਈ, ਗੇੜਾ ਮਾਰ ਕੇ ਗਈ, ਇਹਨਾਂ ਨੇ ਮਸ਼ੀਨਾਂ ਆਪਣੀਆਂ ਸਾਈਡ ਤੇ ਲਾਤੀਆਂ। ਉਹ ਹਜੇ ਮੈਂ ਕਹਿੰਦਾ ਨਵਾਂਸ਼ਹਿਰ ਨਹੀਂ ਪਹੁੰਚੇ ਹੋਣੇ ਤੇ ਇਹਨਾਂ ਮਸ਼ੀਨਾਂ ਇਹਨਾਂ ਦੀਆਂ ਫੇਰ ਵਿੱਚ ਵੜ ਗਈਆਂ। ਕਿੰਨਾ ਧੱਕਾ
ਨਾਲੇ ਚੱਲ ਪਿਆ ਜੀ।
ਸਾਰਾ ਬੰਨ ਨਾ ਗੱਡੀਆਂ ਨਾਲ ਭਰਿਆ ਪਿਆ, ਉਹ ਪਰੇ ਤੱਕ 50 ਗੱਡੀਆਂ ਖੜੀਆਂ ਹੋਣੀਆਂ।
ਆ ਜਾਓ ਅੱਗੇ ਚੱਲੀਏ। ਇਹ ਕਿੱਦਣ ਤੋਂ ਚੱਲਦੀ ਪਈ ਹੈ ਜੀ?
ਇਹ ਜੀ ਤਕਰੀਬਨ 20 ਦਿਨ ਤੋਂ ਹੋ ਗਿਆ ਜੀ ਚੱਲਦਾ।
ਬੰਦ ਇਧਰੋਂ ਸਰ, ਇਧਰੋਂ
ਤੁਸੀਂ ਪਹਿਲਾਂ ਕਿਸੇ ਨਾਲ ਗੱਲਬਾਤ ਨਹੀਂ ਕੀਤੀ? ਮੈਨੂੰ ਤਾਂ ਕੱਲ ਤੋਂ ਕਾਲ ਆਣੀ ਸ਼ੁਰੂ ਹੋਈ ਹੈ।
ਹਾਂਜੀ, ਤੇ ਇੱਧਰ ਸਰ ਜੀ ਆਪਣੇ ਪ੍ਰਵਾਸੀ ਮਜ਼ਦੂਰ ਬੈਠੇ ਆ।
ਮੁੜ ਕੇ ਨਹੀਂ ਰੁਕੇ, ਦੁਬਾਰਾ ਫੇਰ ਕੰਮ ਚਲਾ ਦਿੱਤਾ ਗਿਆ।
ਜੀ 2 ਦਿਨ ਰੁਕੇ ਜੀ।
ਇਹਨਾਂ ਨੇ ਫੋਨ ਕਰ ਕਰਕੇ ਬੁਲਾਏ, ਜਿੰਨੇ ਡਰਾਈਵਰ ਆ ਸਾਰੇ ਕਹਿੰਦੇ ਜੀ ਸਾਨੂੰ ਕਾਲ ਕੀਤੀ ਆ, ਫਿਰ ਅਸੀਂ ਆਏ ਆ। ਟਰਾਲੀਆਂ ਵਾਲੇ ਕਹਿੰਦੇ ਆ ਇਹ ਨਜਾਇਜ਼ ਕਰਦੇ ਪਏ ਆ ਪਿੰਡ ਵਾਲਿਆਂ ਨਾਲ ਧੱਕਾ, ਮੁੜ ਕੇ ਕੋਈ ਨਹੀਂ ਆਉਂਦਾ।
ਕੋਈ ਪਰਚੀ ਇਹਨਾਂ ਕੋਲ ਦਿਖਾ ਲਓ ਜੀ ਕਿਸੇ ਕੋਲ ਹੋਵੇ ਤਾਂ। ਉਹ ਦੇਖੋ ਜੀ ਪਰਚੀਆਂ ਕਿਹੜੀਆਂ ਜੀ ਟਰਾਲੀ।
ਪਰਚੀ ਉਹ ਆ ਜੀ ਜਿਹੜੀ ਦੂਜਾ ਖੇਤ ਵਾਲੀ ਆ, ਜਿਸਕਾ ਖੇਤ ਉਸਕੀ ਰੇਤ, ਉਹ ਹੈਗੀ ਆ ਬਾਹਰ ਦੀ ਜੀ। ਪਰਮਿਸ਼ਨ ਹੈ ਨਾਲ ਅੰਦਰੋਂ ਜੀ, ਉਹ ਵੀ ਪੋਪਲਾਈਨਾਂ ਲਾ ਕੇ।
ਚੱਕ ਦੇ ਦਰਿਆ ਦੇ ਵਿੱਚੋਂ ਬੰਨ ਦੇ ਨਾਲ
ਪੋਪਲਾਈਨਾਂ ਦੀ ਪਰਮਿਸ਼ਨ ਹੀ ਹੈ ਨਹੀਂ ਜੀ ਅੰਦਰ ਲਾਉਣ ਦੀ। ਪੋਪਲਾਈਨਾਂ
ਮਸ਼ੀਨਾਂ ਦਾ ਅਲਾਉਡ ਨਹੀਂ ਹੈਗਾ ਕਿਤੇ ਵੀ, ਹੱਥੀ ਚੱਲਦਾ ਹੁੰਦਾ ਤਾਂ ਬੰਦਾ
ਕਿਤੇ ਵੀ ਹੈ ਨਹੀਂ ਜੀ। ਕਾਫੀ ਦੂਰ ਆ, ਕਾਫੀ ਦੂਰ ਆ।
ਟਰਾਲੀਆਂ ਰੋਕੀਆਂ ਆ?
ਇੱਥੇ ਤੱਕ ਰੋਕਿਆ ਜੀ। ਹਾਂਜੀ।
ਕਿੰਨੀਆਂ ਟਰਾਲੀਆਂ, ਕਿੰਨੇ ਟਰੱਕ?
ਬਹੁਤ ਨਿਕਲਦੀਆਂ ਜੀ, ਬਹੁਤ ਨਿਕਲਦੀਆਂ, ਤਾਂ ਗਿਣਤੀ ਨਹੀਂ ਜੀ।
ਹਜ਼ਾਰਾਂ ਹਿਸਾਬ ਨਾਲ ਖੜੀ ਹੈ।
ਅੱਛਾ, ਇੱਕ ਨਾ ਮੈਂ ਸਵਾਲ ਪੁੱਛਣਾ ਚਾਹੁੰਦਾ, ਇੱਕ
ਟਰੱਕ ਚੱਲਦੇ, ਇੱਕ ਨਹੀਂ ਜੀ, ਕਿਲੋਮੀਟਰ ਦੀ ਦੂਰੀ ਤੇ
ਸਵਾਲ ਲੈਣਾ ਚਾਹੁੰਦਾ ਮੈਂ। ਇਹ ਤਾਂ ਜਿਹੜੇ ਟਿੱਪਰ ਵਾਲੇ ਆ ਸ਼ਹਿਰ 'ਚ ਸਪੀਡ ਘੱਟ ਨਹੀਂ ਕਰਦੇ, ਲੋਕ ਮਿੰਨਤਾਂ ਕਰ ਕਰ ਹਟ ਕੇ ਐਕਸੀਡੈਂਟ ਹੁੰਦੇ ਆ, ਇੱਥੇ ਕਿੰਨੀ ਸਪੀਡ 'ਚ ਲੰਘਦੇ ਆ?
ਬਹੁਤ ਤੇਜ਼ੀ, ਬਹੁਤ।
ਸਵੇਰੇ ਗੱਡੀ ਇੱਕ ਆਈ ਆ, ਉਹ ਹਾਰਨ ਮਾਰਦਾ ਰਿਹਾ ਬੰਦਾ, ਇਹਨਾਂ ਨੇ ਪਿੱਛੇ ਨਹੀਂ ਮੁੜ ਕੇ ਦੇਖਿਆ। ਅਸੀਂ ਉਹ ਉੱਥੇ ਟਿੱਪਰ ਮੋਹਰੇ ਰੋਕਿਆ, ਉਹਨੇ ਆ ਕੇ ਸਾਨੂੰ ਫੇਰ ਦੱਸਿਆ ਜੀ, ਕਹਿੰਦਾ ਮੈਂ ਮੁਗਰ ਆਉਂਦਾ ਪਿਆ ਸੀਗਾ।
ਇੰਨੀ ਕੁ ਸਪੀਡ ਜਾਂਦੇ ਆ, ਜਗ੍ਹਾ 'ਚ ਮਾਰਿਆ ਜੀ, ਇੱਥੇ ਜਗ੍ਹਾ ਜਗ੍ਹਾ 'ਚ ਮਾਰਿਆ, ਜਗ੍ਹਾ ਤੋਂ ਪੀਰਾਂ ਜਗ੍ਹਾ 'ਚ ਮਾਰਿਆ। ਇਹਨਾਂ ਦੀ ਕੋਈ ਸਪੀਡ ਨਹੀਂ ਹੈਗੀ ਜੀ।
ਇਹਨਾਂ ਦੇ ਪਿੱਛੇ ਨੰਬਰ ਪਲੇਟਾਂ ਵੀ ਨਹੀਂ ਹੈਗੀਆਂ ਜੀ।
ਨੰਬਰ ਪਲੇਟ ਵੀ ਨਹੀਂ ਹੈਗੀ।
ਪਿੱਛੇ ਨਹੀਂ ਹੈਗੀਆਂ ਜੀ, ਅੱਗੇ ਹੀ ਆ ਨੰਬਰ ਪਲੇਟਾਂ। ਇਹ ਧੱਕਾ ਕਰਦੇ ਆ ਨਜਾਇਜ਼ ਜੀ।
ਬਾਕੀ ਪਿੰਡ ਪੱਧਰ ਦੇ ਸਾਰੀਆਂ ਪੰਚਾਇਤਾਂ ਜਿੰਨੇ ਪਿੰਡਾਂ ਸਾਰੇ ਇਕੱਠੇ ਹੁੰਦੇ ਆ, ਟਰੈਲੀਆਂ ਟਿੱਪਰ ਵਾਲਿਆਂ ਨੂੰ ਰੋਕਦੇ ਆ, ਤਾਂ ਇਹਨਾਂ ਦਾ ਕੋਈ ਬੰਦਾ ਨਹੀਂ ਆਉਂਦਾ ਹੈਗਾ, ਠੇਕੇਦਾਰ ਆ ਗਿਆ, ਇਹ ਮੋਹਰੇ ਬੰਦੇ ਭੇਜਦੇ ਆ ਲੜਾਈ ਕਰਨ ਲਈ।
ਮੁੰਡੇ ਭੇਜਦੇ ਆ ਅੱਗੇ ਜੀ, ਧੱਕਾ।
ਤੁਹਾਡੇ ਤੋਂ ਪਹਿਲਾਂ ਲੜਾਈ ਹੋਈ ਕੋਈ?
ਮੈਨੂੰ ਧੱਕਾ ਮਾਰਿਆ ਜੀ, ਧੱਕਾ ਮਾਰਿਆ ਜੀ ਮੁੰਡੇ ਨੇ।
ਪਰਸੋਂ ਹੋਈ ਆ ਲੜਾਈ।
ਅੱਛਾ, ਇਦਾਂ ਤਾਂ ਨਹੀਂ ਭਾਜੀ ਵੀ ਤੁਸੀਂ ਕਿਸੇ ਦੂਜੀ ਧਿਰ 'ਚ ਆ, ਤੁਸੀਂ ਚਾਹੁੰਦੇ ਅਸੀਂ ਮਾਈਨਿੰਗ ਕਰ ਲਈਏ?
ਅਸੀਂ ਆਪਣੇ ਪਿੰਡ ਲਈ ਆ ਭਾਜੀ।
ਸਾਨੂੰ ਕੋਈ ਮਤਲਬ ਨਹੀਂ ਹੈਗਾ।
ਇਹਦਾ ਬੰਦ ਕਰਾ ਬੰਦ ਹੋਵੇ, ਤਿੰਨ ਖੱਡਾਂ
ਪਿੰਡ ਵਾਸੀ ਅਸੀਂ ਸਾਰੇ। ਹਾਂਜੀ, ਸਾਰੇ ਜਿੰਨੇ ਇੱਥੇ ਖੜੇ
ਕਈ ਵੇਲੇ ਦਾ ਇਲਜ਼ਾਮ ਵੀ ਲੱਗ ਜਾਂਦਾ ਨਾ ਕਿ ਇਹਦੇ ਚ ਫਲਾਨਿਆਂ ਨਾਲ ਦੇ ਆ ਤਾਂ ਠੇਕੇਦਾਰ ਦੇ।
ਜਾਣਦੇ ਵੀ ਨਹੀਂ ਜੀ, ਉਹ ਤਾਂ ਉੱਧਰ ਦੇ ਆ ਜੀ, ਸਾਨੂੰ ਨਹੀਂ ਜਾਣਦੇ।
ਬੰਦਾ ਨਹੀਂ ਹੈਗਾ ਜਿਹੜਾ ਹੋਰ ਧੜੇ ਦਾ ਆ ਕਿਤੇ।
ਉਹ ਰਾਹੋਂ ਇੱਥੋਂ ਕਿੰਨੇ ਕਿਲੋਮੀਟਰ ਤੇ ਆਈ, ਉੱਥੋਂ ਬੰਦੇ ਆਉਂਦੇ ਪਏ ਆ ਜੀ, ਕਹਿੰਦੇ ਜੀ ਤੁਸੀਂ ਟੱਕ ਕਿੱਦਾਂ ਬੰਦ ਕੀਤਾ, ਕਾਹਦੇ ਤੁਸੀਂ ਬੰਦ ਕਰਦੇ ਆ, ਅਸੀਂ ਚਲਾਵਾਂਗੇ, ਤੁਸੀਂ ਰੋਕ ਕੇ ਦਿਖਾ ਲਓ।
ਲੜਾਈ ਝਗੜੇ ਦਾ ਡਰ ਹੈ?
ਲੜਾਈ ਝਗੜੇ ਦਾ ਪੂਰਾ ਡਰ ਆ ਜੀ। ਮੁੰਡੇ ਦੇ ਨਾਲ ਦੋ ਵਾਰੀ ਹੋ ਚੁੱਕੀ ਹੈ।
ਲੱਗੀ ਸੀ ਪਰਸੋਂ ਜੀ।
ਇਹਨੂੰ ਕੱਲੇ ਨੂੰ ਪੈ ਗਏ 6-7 ਜਾਣੇ, ਫਿਰ ਅਸੀਂ ਕੀ ਕਰਦੇ ਸੀ ਉੱਥੇ? ਜਾਨੂੰ ਆਏ ਉਹ ਜਾਂ ਦੇਖਿਆ, ਪੁੱਛਿਆ ਕਿੱਥੇ ਆ, ਉਹਨਾਂ ਦੇਖੇ ਵੀ ਰੌਲਾ ਪੈ ਗਿਆ, ਸਾਈਡ ਤੇ ਹੋ ਗਏ। ਰੌਲਾ ਪਾਉਣ ਵਾਸਤੇ
ਨਾਲੇ ਨਿਕਲ ਗਏ ਹੁਣੇ, ਦੋਏ ਗੱਡੀਆਂ ਆਈਆਂ, ਦੋਏ ਗੱਡੀਆਂ ਲੈ ਗਏ ਜੀ ਨਾਲੇ।
ਅੱਛਾ, ਮੈਨੂੰ ਵਿੱਚੋਂ ਗੱਲ ਚੇਤੇ ਭੁੱਲ ਗਈ, ਮੈਂ ਕਿਹਾ ਵੀ ਅਸੀਂ ਕਿਹੜਾ ਬੌਬੀ ਫਿਲਮ ਵਾਲੇ ਹੋ, ਕਿਹੜੇ ਕਹਿੰਦਾ ਕਿ ਚਾਬੀ ਗੁੰਮ ਹੋ ਜਾ, ਹਮ ਤੁਮੇ ਕਮਰੇ ਮੇ ਬੰਦ ਔਰ ਚਾਬੀ ਗੁੰਮ ਹੋ ਜਾਏ। ਅਸੀਂ ਤੁਹਾਡੇ ਨਾਲ ਹੀ ਆ ਭਾਜੀ, ਸਾਡੀ ਚਾਬੀ ਤੁਹਾਡੇ ਹੱਥ ਆ, ਜਿਵੇਂ ਤੁਸੀਂ ਚਲਾਉਂਗੇ ਜੀ। ਹੁਣ ਤੁਸੀਂ ਪ੍ਰਸ਼ਾਸਨ
ਮੇਨ ਗੱਲ ਤਾਂ ਜੀ ਬੰਦ ਕਰਨ ਦੀ ਆ ਜੀ, ਬੰਦ ਹੋ ਜਾਵੇ ਤਿੰਨੇ ਟੱਕ। ਇੱਧਰ ਦੇ ਲੋ ਦਰਿਆ ਦੇ ਲੋ, 2 ਕਿਲੋ ਦਾ ਕਿੰਨਾ ਕੋਲ ਆ ਜੀ ਦਰਿਆ ਮੇਨ ਗੱਲ ਹੈ ਜੀ, ਉਹ ਟੱਕ ਬੰਦ ਹੋ ਜਾਵੇ, ਜੇ ਚੱਕਣਾ ਇਹਨਾਂ ਨੇ ਪਰਲੀ ਸਾਈਡੋਂ ਚੱਕੇ ਰੇ।
ਚੱਲਦਾ ਜੀ।
ਜੇ ਮੰਨ ਲਓ ਭਾਜੀ ਕਰੋ, ਚਾਰ ਪੰਜ ਜਾਣੇ ਚੱਲਦੇ ਆ ਆਪਾਂ, ਗੱਡੀ 'ਚ ਲੈ ਕੇ ਗੱਡੀ ਕੱਢਦੇ ਆ, ਟੱਕ 'ਚ ਚੱਲਦੇ ਆ, ਜਿੰਨੇ ਟੋਏ ਪੱਟੇ ਮਸ਼ੀਨਾਂ ਜੋ ਵੀ ਤੁਹਾਨੂੰ ਦਿਖਾਲ ਕੇ ਲਿਆਉਂਦੇ ਆ।
ਦਿਨੋਂ ਦਿਨ ਦਰਿਆ ਭਾਜੀ ਇੱਧਰ ਆ ਰਿਹਾ ਹੈ, ਸਾਡੇ ਵੱਲ ਆ ਰਿਹਾ ਹੈ।
ਤੁਹਾਨੂੰ ਪੁਲ ਦਾ ਮਾਮਲਾ, ਪੁਲ ਦੇ ਉੱਪਰੋਂ ਕੋਈ ਬਾਹਰੋਂ ਗੱਡੀ ਆ ਰਹੀ ਸੇਬਾਂ ਵਾਲੀ।
ਤੁਸੀਂ ਦੇਖ ਲਓਗੇ ਨਾ ਆਪ, ਤੁਹਾਨੂੰ ਦੇਖ ਲਓਗੇ ਵੀ ਆਹ ਕੀ ਬਣਦਾ ਆ।
ਕਿੰਨੀ ਦੂਰ ਹੈ ਜੀ?
ਭਾਜੀ ਕੋਲੇ ਆ ਬਸ, ਕਿਲੋਮੀਟਰ ਦਾ ਫਰਕ ਆ, 1 ਕਿਲੋਮੀਟਰ ਦਾ ਫਰਕ ਆ।
ਵਾਲੀ ਗੱਲ
ਪੁਲ ਟੁੱਟਿਆ ਉਦਾਂ ਬੰਦ ਆ, ਕੋਈ ਗੱਡੀ ਨਹੀਂ ਲੰਘ ਸਕਦੀ ਉਤੋਂ, ਟਿੱਪਰ ਭਰਿਓ ਲੰਘਦੇ ਆ, ਖਾਲੀ ਗੱਡੀ ਵੀ ਵਾਪਸ ਮੋੜਦੇ ਆ।
ਉੱਪਰ ਤਾਂ ਹੁਣ ਵੀ ਲੰਘੇ ਦੋ ਬੰਦੇ।
ਜੇ ਡਰਾਈਵਰਾਂ ਨੂੰ ਪੁੱਛੋ ਵੀ ਤੁਸੀਂ ਕਿੱਦਾਂ ਲੰਘ ਕੇ ਆਏ ਆ, ਆਖੇ ਜੀ ਅਸੀਂ 500 ਰੁਪਿਆ ਦੇਈਦਾ, ਟਿੱਪਰ ਦਾ ਕੱਢਦੇ ਆ।
ਫਿਰ ਦੇਖੋ ਜੀ, ਜਦੋਂ ਟਿੱਪਰ ਲੰਘਣੇ ਆ ਬਾਹਰ ਪੁਲ ਤੋਂ, ਜਦੋਂ ਟਿੱਪਰ ਲੰਘਣੇ ਆ, ਜਿੰਨੇ ਪ੍ਰਸ਼ਾਸਨ ਜਿੰਨੇ ਪੁਲਿਸ ਵਾਲੇ ਖੜੇ ਹੁੰਦੇ ਸਾਰੇ ਪਹਿਲਾਂ ਤਾਂ ਖੜੇ ਹੋਣੇ ਆ, ਜਦੋਂ ਕੋਈ ਲੋਕਲ ਬੰਦਾ ਆਉਂਦਾ ਉਹਨੂੰ ਰੋਕ ਲੈਣਾ। ਜੇ ਟਿੱਪਰਾਂ ਵਾਲੇ ਜਾਂਦੇ ਆ ਮੁੜ ਕੇ ਅੰਦਰ ਵੜ ਜਾਂਦੇ ਆ ਕੁੰਡਾ
ਲਾਈਟ ਮਾਰ ਕੇ ਪਛਾਣਦੇ ਲੋਕਲ ਹੈ ਕਿ ਕਿਹੜਾ ਆ?
ਨਾ ਨਾ ਜੀ, ਇਹਦਾ ਸ਼ਰੇਆਮ ਆਉਂਦੇ ਪਏ ਆ।
ਟਿੱਪਰ
ਦਿੰਦੇ ਆ।
ਹਾਂਜੀ,
ਲਾਈਟ ਮਾਰ ਕੇ ਪਛਾਣਦੇ ਆ ਬੰਦਾ ਕੌਣ ਹੈ, ਹਨਾ?
ਪਤਾ ਭਾਜੀ, ਜਿਹੜੇ ਟਿੱਪਰ ਚੋਂ ਰੇਤਾ ਚ ਆਉਂਦਾ ਨਾ, ਸਮਝ ਲਓ ਉੱਧਰ ਤਾਂ ਦੂਰ ਦਾ ਹੀ ਆ ਕੰਮ। ਹੁਣ ਲੋਕਲ ਦਾ ਟਿੱਪਰ ਇੱਥੋਂ ਭਰ ਕੇ ਸਿੱਟਣੇ ਰਹੇ ਆਪਣੇ ਪਿੰਡ 'ਚ ਹਨਾ, ਉਹ ਜਿਹੜੇ ਦੂਜੇ ਹੁੰਦੇ ਟਿੱਪਰ ਉਹਨੂੰ ਕੱਢ ਦਿੰਦੇ ਆ ਬਾਹਰ।
ਟਰਾਲੀਆਂ ਵੀ ਹੁਣ ਪਾਰ ਨੂੰ ਲੰਘਣੀਆਂ ਜੀ ਪੁਲ ਤੋਂ, ਪੁਲ ਬੰਦ ਆ।
ਪਿੰਡ ਦਾ ਕਿੰਨਾ ਕੁ ਨੁਕਸਾਨ ਹੈ? ਮੈਂ ਚਾਹੁੰਦਾ ਘੱਟ ਸ਼ਬਦਾਂ 'ਚ।
ਬਹੁਤ ਜ਼ਿਆਦਾ।
ਲੱਭਣੇ ਨਹੀਂ, ਘਰੇ ਨਹੀਂ ਲੱਭਣੇ, ਮਿੱਟੀ ਦਾ ਮਿੱਟੀ।
ਇਲਾਕੇ ਦਾ ਮੰਨ ਲਓ ਬੰਨ ਟੁੱਟ ਗਿਆ।
ਕਿੰਨੇ ਪਿੰਡ ਡੁੱਬਦੇ ਆ?
ਭਾਜੀ ਤੁਸੀਂ ਐਸਟੀਮੇਟ ਲਾ ਲਓ ਵੀ ਇੱਥੋਂ ਜੇ ਇੱਕ ਵਾਰ ਟੁੱਟਿਆ ਭਾਜੀ
ਫਲੋਰ ਤੱਕ ਜਾਊਗਾ ਜੀ, ਫਲੋਰ ਤੱਕ, ਫਲੋਰ ਤੋਂ ਉੱਪਰ।
ਜੇ ਬਾਈ ਚਾਂਸ ਟੁੱਟਦਾ ਬੰਨ ਆਪਣਾ, ਇਹ ਨਾ ਤਾਂ ਵੀ ਇਹਦੇ ਕਿੰਨੇ ਕੁ ਟੁੱਟ, ਇਹਦਾ ਫਲੋਰ ਟੱਪ ਜਾਣਾ, ਪਤਾ ਨਹੀਂ ਪਾਕਿਸਤਾਨੇ ਵੜ ਜਾਣਾ। ਦਰਿਆ ਦੇ ਅੱਗੇ ਕਹਿੰਦਾ ਜ਼ੋਰ ਭਾਜੀ।
ਮਤਲਬ ਇਹ ਭਵਿੱਖ ਲਈ ਕੰਡੇ ਬੀਜੇ ਜਾ ਰਹੇ ਆ।
ਕੰਡੇ ਆ ਜੀ ਕੰਡੇ, ਉਹ ਕੰਡੇ ਜਿਹੜੇ ਚੁੱਭਦੇ ਆ।
ਠੇਕੇਦਾਰ ਜੰਮਦਾ ਨਾ ਕੋਈ ਪਿੰਡ
ਘੱਟੋ ਘੱਟ 20-30 ਸਾਲ ਪਿੱਛੇ ਡਿੱਗ ਪੈਣਾ ਜੇ ਇੱਕ ਵਾਰ ਬੰਨ ਟੁੱਟ ਗਿਆ ਭਾਜੀ।
ਅੱਛਾ, ਸਿਆਸਤਦਾਨ ਉਹ ਤਾਂ ਬਹੁਤ ਕੱਪੜੇ ਚਿੱਟੇ ਕੁੜਤੇ ਕਾਲੇ ਕਰਕੇ ਗਏ ਆ, ਗਾਰਿਆਂ 'ਚ ਹੁਣ ਨਹੀਂ ਕੋਈ ਆਇਆ?
ਉਹਨਾਂ ਦਾ ਮੂੰਹ ਹੀ ਕਾਲਾ ਕਰਨੇ ਵਾਲਾ ਰਹਿ ਗਿਆ ਜੀ ਬਸ, ਹੋਰ ਕੋਈ ਕਸਰ ਨਹੀਂ ਉਹਨਾਂ ਨਾਲ ਵੀ।
ਹੁਣ ਤੁਸੀਂ ਕਹਿੰਦੇ ਵੀ ਐਸਐਸਪੀ ਦਫ਼ਤਰ ਦਰਖਾਸਤ ਦੇ ਦਿਓ, ਤੁਹਾਡੇ ਕੇ ਭਾਣਾ ਇੱਕ ਮਸ਼ੀਨ 80 ਲੱਖ ਦੀ ਆ, ਇੱਕ ਟੱਕ ਵਿੱਚ ਤਿੰਨ ਮਸ਼ੀਨਾਂ ਚੱਲਦੀਆਂ, 2 ਕਰੋੜ ਦਾ ਪ੍ਰੋਜੈਕਟ ਬਣ ਜਾਂਦਾ।
2 ਕਰੋੜ 40 ਲੱਖ।
ਤੇ ਉੱਥੇ ਐਸਐਸਪੀ ਦੇ ਕਿਤੇ ਉਹ ਬਿਨਾਂ ਪੁੱਛੇ ਆ ਗਏ ਆ। ਐਡਾ ਪ੍ਰੋਜੈਕਟ ਸਰਕਾਰ ਨਾਲ ਕੋਈ ਲੋਕਲ ਨਵੇਂ ਸ਼ਹਿਰ ਵਿੱਚ ਮਿਲ ਕੇ ਆਏ ਹੋ ਆ।
ਪਰ ਭਾਜੀ, ਮੇਨ ਗੱਲ ਜਿਹੜੀ ਮੈਂ ਸਮਝ ਪਾ ਰਿਹਾ ਨਾ, ਉਹ ਇਹ ਹੈ, ਇੱਕ ਤਾਂ ਪਿੰਡ ਦਾ ਨੁਕਸਾਨ, ਇਹ ਬਹੁਤ ਸਪੀਡ ਨਾਲ ਲੰਘਦੇ ਆ, ਘਰਾਂ 'ਚ ਮਿੱਟੀ, ਮਸ਼ੀਨ ਨਾ, ਕੱਪੜੇ ਧੋਣ ਵਾਲੀ ਮਸ਼ੀਨ 'ਚ ਮਿੱਟੀ ਹੋਣੀ ਆ, ਕਣਕ ਵਾਲੇ ਡੱਬਿਆਂ 'ਚ ਮਿੱਟੀ ਹੋਣੀ ਆ। ਇੱਕ ਤਾਂ ਤੁਹਾਡਾ ਉਹ ਨੁਕਸਾਨ ਜੀਵਨ ਸ਼ੈਲੀ ਦਾ, ਉਸ ਤੋਂ ਉੱਤੇ ਜਿਹੜੀ ਹੁਣ ਸਤੰਬਰ ਮਹੀਨੇ, ਮਈ, ਜੂਨ, ਜੁਲਾਈ, ਅਗਸਤ, ਸਤੰਬਰ, ਜਦੋਂ ਉੱਥੇ ਜਦੋਂ ਪਾਣੀ ਆਉਣਾ ਹੈ ਪਿੱਛੋਂ ਤੇਜ਼ ਛੱਡਣਾ, ਫਿਰ ਤੁਸੀਂ ਕਰੋਗੇ ਕੀ?
ਭਾਜੀ, ਸਾਡੇ ਗੁਰੂ ਘਰ ਦੀਆਂ ਕੰਧਾਂ ਵੀ ਢਾਈਆਂ ਆ ਉੱਥੇ। ਤੁਸੀਂ ਉਹਨਾਂ ਮੋੜ ਤੇ ਜਾ ਕੇ ਦੇਖਿਓ ਜਾਂਦੇ ਹੋਏ ਵੀ ਗੁਰੂ ਘਰ ਦੀਆਂ ਕੰਧਾਂ ਵੀ ਇੱਥੇ ਤੱਕ ਇਹਨਾਂ ਦੀ ਮਸ਼ੀਨਾਂ ਕਰਦੀ ਆ।
ਦੇਖੋ ਜੀ, ਪੁਲ ਤਾਂ ਹੁਣੇ ਟੁੱਟੇ ਫਿਰਦੇ ਆ, ਜਦੋਂ ਪਾਣੀ ਆ ਜਾਣਾ ਉਦੋਂ ਪੁਲ ਖੜ ਜੂਗਾ ਜੀ ਇੱਥੇ।
ਪਿੰਡ ਵਾਲਿਆਂ ਨੂੰ ਵੀ ਕਹਿੰਦੇ, ਜਿਹੜੇ ਦੋ ਚਾਰ ਬੰਦੇ ਵਿੱਚ ਹਨਾ ਹੈਗੇ ਆ ਨਾਲ ਇਨਵੋਲਵ ਆ, ਉਹਨਾਂ ਨੂੰ ਵੀ ਸ਼ਰਮ ਆਣੀ ਚਾਹੀਦੀ ਆ ਵੀ ਪਿੰਡ ਵਾਲਿਆਂ ਨੂੰ ਵੀ ਸ਼ਰਮ ਆਣੀ ਚਾਹੀਦੀ ਜਿਹੜੇ ਵਿੱਚ ਨਾਲ ਰਲੇ ਹੋ ਆ।
ਪੁਲ ਦੀ ਤਾਂ ਕੋਈ ਮੁਰੰਮਤ ਨਹੀਂ ਹੁੰਦੀ ਗੀ।
ਹੁਣ ਤੁਸੀਂ ਜਿਹੜੇ ਆਮ ਪਬਲਿਕ ਦੇਖ ਰਹੀ ਹੈ, ਇੱਕ ਅਪੀਲ ਤਾਂ ਆਪਾਂ ਹੜ੍ਹਾਂ 'ਚ ਕੀਤੀ ਸੀ 40 ਪਿੰਡਾਂ ਨੂੰ, 50 ਪਿੰਡਾਂ ਨੂੰ ਕਿ ਭਾਈ ਆਓ। ਹੁਣ ਉਹ ਮਿੱਟੀ ਇੱਥੇ ਸਿੱਟ ਕੇ ਗਏ ਆ, ਉਹ ਉਹਨਾਂ ਨੇ ਢਾਹ ਲਾਈ ਆ, ਹੁਣ ਢਾਹ ਨੂੰ ਤੋੜਿਆ ਜਾ ਰਿਹਾ। ਹੁਣ ਉਹਨਾਂ 40 ਪਿੰਡਾਂ ਨੂੰ ਕੀ ਕਹੋਗੇ?
ਅਸੀਂ ਤਾਂ ਉਹਨਾਂ
ਉਹ ਸਾਨੂੰ ਕਹਿ ਰਹੇ ਆ ਵੀ ਪਿੰਡ ਵਾਲੇ ਰਲ ਰਹੇ ਆ, ਅਸੀਂ ਕਾਣੇ ਉਹਨਾਂ ਕਹਿੰਦਾ ਲੈ ਜੀ ਲੋਕਲ ਪਿੰਡਾਂ ਨਾਲ ਰਲੇ ਉਹ ਚੁਕਾ ਰਹੇ ਆ।
ਪਰ ਤੁਸੀਂ ਹੁਣ ਆਵਾਜ਼ ਚੱਕ ਰਹੇ ਹੋ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਆਪਣੇ ਭਰਾਵਾਂ ਭੈਣਾਂ ਨੂੰ? ਕਿਉਂਕਿ NRI ਨੇ ਬੜੀ ਸਪੋਰਟ ਕੀਤੀ
ਅਸੀਂ ਵੀ ਉਹਨਾਂ ਨੂੰ ਕਹਿੰਦੇ ਆ ਸਾਡਾ ਸਾਥ ਦੇਣ ਇੱਥੇ ਆ ਕੇ।
ਹਾਂਜੀ, ਸਾਥ ਦੇਣ ਸਾਡਾ।
ਅਸੀਂ ਜਦੋਂ ਮਰਜ਼ੀ ਆਣ, ਇੱਥੇ ਹੀ ਆ ਅਸੀਂ। ਇੱਕ ਵੀ ਗੱਡੀ ਜਾਂ ਮਸ਼ੀਨ ਕੋਈ ਲੰਘਣ ਨਹੀਂ ਦੇਣੀ ਹੈਗੀ ਹੁਣ।
ਮਤਲਬ ਜਿਹੜੀ ਢਾਹ ਅੱਜ ਤੋਂ 2-2.5 ਮਹੀਨੇ ਪਹਿਲਾਂ ਲਾਈ ਸੀ, ਉਹਨੂੰ ਬਚਾਉਣ ਦੀ ਨੌਬਤ ਆਵੇਗੀ ਆ।
ਦੁਬਾਰਾ ਫੇਰ ਇਹੀ ਕੁਝ ਹੋਊਗਾ ਜੀ।
ਜਿਸ ਹਿਸਾਬ ਨਾਲ ਚੱਕ ਹੋ ਰਿਹਾ ਰੇਤਾ ਭਾਜੀ, ਉਸ ਹਿਸਾਬ ਨਾਲ ਤਾਂ ਇਹਨਾਂ ਨੇ ਤੋੜ ਹੀ ਦੇਣਾ ਆ ਫਿਰ।
ਕੋਈ ਠੇਕੇਦਾਰ ਨਹੀਂ ਇੱਥੇ ਲੱਭਣਾ, ਕੋਈ ਜਿਹੜੇ ਨਾਲ ਰਲੇ ਉਹ ਨਹੀਂ। ਹਾਂ, ਪਿਛਲੀ ਵਾਰ ਤਾਂ
ਉਰੇ ਨੂੰ ਆ ਰਿਹਾ, ਪਰੇ ਨੂੰ ਹੀ ਆ ਰਿਹਾ।
ਪਹਿਲਾਂ ਤਾਂ ਬਚਾਅ ਹੋ ਹੀ ਗਿਆ ਮਾੜਾ ਮੋਟਾ, ਪਰ ਹੁਣ ਤਾਂ ਇਹਨਾਂ ਨੇ ਹਾਲ ਹੀ ਨਹੀਂ ਰੱਖਿਆ।
ਐਦਾਂ ਜੀ ਉਹ ਡਰੇਨਾਂ ਪੱਟ ਪੱਟ ਕੇ ਉਰੇ ਨੂੰ ਮਾਰਿਆ ਜਾਂਦਾ, ਮਤਲਬ ਪੱਟਦੇ ਪੱਟਦੇ ਉਰੇ ਆ ਰਿਹਾ।
ਤੁਸੀਂ ਮੌਕਾ ਦੇਖੋ ਜਾ ਕੇ ਵੀ ਮਤਲਬ ਕਿੰਨਾ ਦਰਿਆ ਲੱਗੇ ਆ ਰਿਹਾ ਸਾਡੇ।
ਤੇ ਬਹੁਤ ਜ਼ਿਆਦਾ ਜਿਹੜਾ ਪਰਲੇ ਪਾਸੇ ਦਰਿਆ ਸੀ, ਉਰਲੇ ਪਾਸੇ ਆ ਰਿਹਾ। ਡਰੇਨਾਂ ਪੱਟ ਪੱਟ ਡੂੰਘੀਆਂ ਕਰ ਕਰਕੇ 25 25 30 30 ਫੁੱਟ।
ਹੁਣ ਤੁਹਾਡੀ ਅਗਲਾ ਪਲਾਨ ਕੀ, ਅਗਲੀ ਰਣਨੀਤੀ ਕੀ ਹੈ ਜੀ?
ਅਸੀਂ ਟੱਕ ਬੰਦ ਕਰਾਣਾ ਟੋਟਲੀ।
ਭਾਜੀ ਬੰਦ ਕਰਾਉਣਾ
ਤਿੰਨ ਗੱਡਾਂ ਚੱਲਦੀਆਂ ਜੀ, ਤਿੰਨੇ ਬੰਦ ਹੋਣ ਬਸ।
ਮਤਲਬ ਪ੍ਰਸ਼ਾਸਨ ਨੂੰ ਹੁਣ ਕੀ ਕਹਿਣਾ ਤੁਸੀਂ?
ਪ੍ਰਸ਼ਾਸਨ।
ਜਸ਼ਨ ਆ ਕੇ ਬੰਦ ਕਰਾਵੇ ਜੀ ਬਸ।
ਪ੍ਰਸ਼ਾਸਨ ਦਾ ਬੰਦ ਕਰਾਉਣਾ।
ਪ੍ਰਸ਼ਾਸਨ ਨੂੰ ਸਾਡੇ ਬੰਦੇ ਗਏ ਉਹ ਆ ਸਰਕਾਰ ਦੇਣ, ਜੇ ਨਾ ਹੋਇਆ ਤਾਂ ਜੀ ਅਸੀਂ ਕੱਲ ਉਹਨਾਂ ਤੋਂ ਮਨਜ਼ੂਰੀ ਲੈ ਕੇ ਧਰਨਾ ਲਾਉਣ ਦੀ ਸਾਡੀ ਬੇਨਤੀ ਹੈ ਜੀ। ਪੁਲ ਰੋਕਾਂਗੇ।
ਧਰਨਾ ਲਾਉਂਗੇ?
ਹਾਂਜੀ, ਧਰਨਾ ਜੀਟੀ ਰੋਡ ਤੇ ਰੋਕਾਂਗੇ ਜੀ।
ਧਰਨਾ
ਆ ਪੁਲ ਬੰਦ ਕਰਾਂਗੇ ਜੀ ਆਪਣਾ।
Main highway.
ਹਾਂਜੀ ਹਾਂਜੀ ਹਾਂਜੀ।
ਇਹ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ। ਚਲੋ ਠੀਕ ਹੈ, ਇਹਨਾਂ ਦੀ ਅਸੀਂ ਜਿਹੜੀ ਗੱਲਬਾਤ ਹੈ ਪੂਰੀ ਸੁਣ ਲਈ ਹੈ। ਵੀਰੇ ਆ ਜਾ, ਇੱਕ ਵਾਰ ਦਿਖਾ ਦਈਏ ਕਿ ਆਹ ਪਿੱਛੇ ਦਿਖਾ ਦਿਓ, ਉਹ ਪਰੇ ਤੱਕ ਇਹਨਾਂ ਨੇ ਜਿਹੜੇ ਟਰਾਲੀਆਂ ਟਿੱਪਰ ਬੰਦ ਕੀਤੇ ਆ। ਇਹਨਾਂ ਦੀ ਮਜਬੂਰੀ ਸਮਝੀਏ, ਇਹਨਾਂ ਦੀ ਤਕਲੀਫ ਸਮਝੀਏ ਕਿ ਸ਼ਾਮ ਨੂੰ ਸੈਰ ਤੇ ਕੋਈ ਬਜ਼ੁਰਗ ਨਹੀਂ ਨਿਕਲ ਸਕਦਾ, ਕੋਈ ਬੱਚਾ।
ਨਹੀਂ ਨਿਕਲ ਸਕਦਾ ਸਰ ਜੀ, ਮੈਂ ਤਾਂ ਬਿਲਕੁਲ ਪਰੇਸ਼ਾਨ ਆ। ਮੇਰੀ ਜ਼ਮੀਨ ਇੱਥੋਂ ਨਾਲ ਲੱਗਦੀ ਆ, ਮੇਰੇ ਕੋਲ ਪੱਠੇ ਨਹੀਂ ਪਸ਼ੂ ਖਾ ਰਹੇ ਜੀ। ਬਿਲਕੁਲ ਤੁਹਾਨੂੰ ਮੈਂ ਮੌਕਾ ਦਿਖਾ ਦੇਣਾ।
ਅੱਛਾ, ਪੱਠਿਆਂ 'ਚ ਵੀ ਮਿੱਟੀ ਪੈ ਗਈ।
ਹਾਂਜੀ, ਪੱਠਿਆਂ 'ਚ ਮਿੱਟੀ ਆਏ ਦਿਖਾ ਦੇਣਾ, ਤੁਹਾਨੂੰ ਦਿਖਾ ਦੇਣਾ। ਸਾਡੇ ਪੰਜ ਘਰ ਤਾਂ ਬਿਲਕੁਲ ਜੀ, ਮੇਰਾ ਇੱਕ ਗੁਆਂਢੀ ਬਿਲਕੁਲ ਪਰੇਸ਼ਾਨ ਆ ਜੀ। ਅਸੀਂ ਤਾਂ ਇਸ ਤੋਂ ਬਹੁਤ ਅੱਕੇ ਪਏ ਆ ਜੀ।
ਆਓ ਇੱਕ ਵਾਰੀ ਆਪਾਂ ਨਾ ਅਗਲੀ ਵੀਡੀਓ ਕੰਟੀਨਿਊ ਕਰਦੇ ਹਾਂ, ਉਹ 'ਚ ਦਿਖਾਣੇ ਪੱਠਿਆਂ ਦਾ ਹਾਲ ਚੱਲ ਕੇ ਵੀ ਜੀ ਇੱਥੋਂ ਕਰ ਦਿਓ। ਠੀਕ ਹੈ, ਅਸੀਂ ਅਗਲੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਦੇ ਹਾਂ।